ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸ਼ੁਭਮ ਦੇ ਫੜੇ ਜਾਣ ਤੋਂ ਗੁਆਂਢੀ ਹੈਰਾਨ, ਬੋਲੇ ਆਉਂਦੇ ਜਾਂਦੇ ਸਮੇਂ ਹੀ ਦਿੰਦਾ ਸੀ ਦਿਖਾਈ। ਪਿਛਲੇ 20 ਸਾਲ ਤੋਂ ਜਵਾਹਰ ਕਲੋਨੀ 'ਚ ਰਹਿ ਰਿਹਾ ਸੀ ਪਰਿਵਾਰ। ਹਰਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੇਣ ਦੇ ਮਾਮਲੇ ਵਿੱਚ ਜਵਾਹਰ ਕਲੋਨੀ ਨਿਵਾਸੀ ਸ਼ੁਭਮ ਦੁਬੇ ਦਾ ਨਾਮ ਸਾਹਮਣੇ ਆਉਣ ਤੇ ਪੰਜਾਬ ਪੁਲਿਸ ਵੱਲੋਂ ਉਸ ਨੂੰ ਹਿਰਾਸਤ ਵਿੱਚ ਲੈਣ ਤੋਂ ਗੁਆਂਢੀ ਵੀ ਹੈਰਾਨ ਹਨ। ਕਲੋਨੀ ਵਿੱਚ ਸ਼ਾਂਤੀ ਨਿਕੇਤਨ ਸਕੂਲ ਦੇ ਨੇੜੇ ਗਲੀ ਨੰਬਰ 24 ਵਿੱਚ ਰਹਿਣ ਵਾਲੇ ਸਾਫਟਵੇਅਰ ਇੰਜੀਨੀਅਰ ਸ਼ੁਭਮ ਦੁਬੇ ਦਾ ਪਰਿਵਾਰ 24 ਗਜ ਦੇ ਘਰ ਵਿੱਚ ਰਹਿੰਦਾ ਸੀ। ਮੂਲ ਰੂਪ ਵਿੱਚ ਗੋਰਖਪੁਰ ਦੇ ਸਿਕਰੀਗੰਜ ਦੇ ਰਹਿਣ ਵਾਲੇ ਸੰਜੇ ਦੁਬੇ ਦੇ ਪਰਿਵਾਰ ਵਿੱਚ ਉਸ ਦਾ ਪੁੱਤਰ ਸੰਜੇ, ਧੀ ਸਨੇਹਾ ਅਤੇ ਪਤਨੀ ਸ਼ਾਮਲ ਹਨ। ਸੰਜੇ ਨੇੜੇ ਪ੍ਰੈਸ ਕਲੋਨੀ ਵਿੱਚ ਪਾਨ ਦੀ ਦੁਕਾਨ ਚਲਾਉਂਦਾ ਸੀ। ਦੱਸਿਆ ਜਾ ਰਿਹਾ ਹੈ ਕਿ ਸ਼ੁਭਮ ਪਿਛਲੇ 2 ਮਹੀਨਿਆਂ ਤੋਂ ਨੌਕਰੀ ਤੋਂ ਬਾਹਰ ਸੀ। ਉਹ ਸ਼ਾਮ ਨੂੰ ਆਪਣੇ ਪਿਤਾ ਨਾਲ ਪਾਨ ਦੀ ਦੁਕਾਨ ਤੇ ਬੈਠਦਾ ਸੀ। ਸ਼ੁਭਮ ਨੂੰ ਬੁੱਧਵਾਰ ਰਾਤ ਨੂੰ ਪੰਜਾਬ ਪੁਲਿਸ ਚੁੱਕ ਕੇ ਲੈ ਗਈ ਹੈ। ਸ਼ੁਭਮ ਦੇ ਘਰ ਤੋਂ ਤਿੰਨ ਘਰ ਅੱਗੇ ਰਹਿਣ ਵਾਲੀ ਨਿਰਮਲਾ ਦੇਵੀ ਕਹਿੰਦੀ ਹੈ ਕਿ ਉਹਨਾਂ ਦਾ ਪਰਿਵਾਰ ਪਿਛਲੇ 20 ਸਾਲਾਂ ਤੋਂ ਇੱਥੇ ਰਹਿ ਰਿਹਾ ਹੈ। ਪਰਿਵਾਰ ਸਭ ਨਾਲ ਹੱਸ ਹੱਸ ਕੇ ਬੋਲਣ ਵਾਲਾ ਹੈ। ਸ਼ੁਭਮ ਵੀ ਗਲੀ ਵਿੱਚੋਂ ਲੰਘਦੇ ਸਮੇਂ ਸਾਰਿਆਂ ਨੂੰ ਬੁਲਾਉਂਦਾ ਸੀ। ਭਾਵੇਂ ਉਹ ਬਾਹਰ ਘੱਟ ਦਿਖਾਈ ਦਿੰਦਾ ਹੈ ਸੀ, ਇਸ ਲਈ ਉਸ ਦਾ ਆਂਢ ਗੁਆਂਢ ਵਿੱਚ ਰਹਿਣ ਵਾਲੇ ਬੱਚਿਆਂ ਨਾਲ ਮੇਲ ਮਿਲਾਪ ਮੇਲ ਜੋਲ ਘੱਟ ਹੀ ਸੀ। ਨਿਰਮਲਾ ਦੇਵੀ ਦੇ ਘਰ ਦੇ ਸਾਹਮਣੇ ਵਾਲੇ ਘਰ ਵਿੱਚ ਰਹਿਣ ਵਾਲੇ ਜੋਗਿੰਦਰ ਦਾ ਕਹਿਣਾ ਹੈ ਕਿ ਉਸ ਦਾ ਸੰਜੇ ਦੀ ਦੁਕਾਨ ਤੇ ਆਉਣ ਜਾਣਾ ਸੀ। ਉਹ ਸ਼ਾਮ ਨੂੰ ਪਾਨ ਜਾਂ ਸਿਗਰਟ ਪੀਣ ਜਾਂਦਾ ਸੀ, ਪਰ ਕੁਝ ਇਸ ਤਰ੍ਹਾਂ ਦਾ ਹੀ ਹੋਵੇਗਾ, ਇਸ ਬਾਰੇ ਬਿਲਕੁਲ ਵੀ ਨਹੀਂ ਸੀ ਖਦਸ਼ਾ ਨਹੀਂ ਹੈ। ਹੁਣ ਸੱਚ ਕੀ ਹੈ, ਇਹ ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। ਪੁਲਿਸ ਮਾਮਲੇ ਸੰਬੰਧੀ ਸਹਾਰਨ ਪੁਲਿਸ ਸਟੇਸ਼ਨ ਤੇ SHO ਰਣ ਸਿੰਘ ਨੇ ਕਿਹਾ ਹੈ ਕਿ ਪੰਜਾਬ ਪੁਲਿਸ ਨੇ ਸ਼ੁਭਮ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਉਸ ਦਾ ਮੋਬਾਈਲ ਅਤੇ ਲੈਪਟਾਪ ਵੀ ਜ਼ਬਤ ਕਰ ਲਿਆ ਗਿਆ ਹੈ। ਸ਼ੁਭਮ ਅਤੇ ਉਸ ਦੇ ਪਰਿਵਾਰ ਤੋਂ ਸਿਰਫ ਪੰਜਾਬ ਪੁਲਿਸ ਹੀ ਪੁੱਛਗਿੱਛ ਕਰੇਗੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।